ਅਸੀਂ ਬਰਨਾਬਾਸ ਅਤੇ ਕਪਰੂਸ ਅਤੇ ਕਰੋਨੇ ਦੇ ਵਿਸ਼ਵਾਸੀਆਂ ਦੀ ਤਰ੍ਹਾਂ ਦੂਜਿਆਂ ਨੂੰ ਪ੍ਰਭੂ ਨਾਲ ਮਿਲਾਉਣ ਦਾ ਕੀ ਕਰੀਏ? ਕੰਮ ਕਰੀਏ। ਔਰ ਉਹਨਾਂ ਵਿਸ਼ਵਾਸੀਆਂ ਨੇ ਕੀ ਕੀਤਾ ਸੀ ਜਿਸ ਕਰਕੇ ਲੋਕ ਪ੍ਰਭੂ ਵੱਲੋਂ ਕੀ ਹੋ ਰਹੇ ਸੀ? ਮੁੜ ਰਹੇ ਸੀ। ਬਹੁਤ ਸਾਰੀਆਂ ਸੱਚਾਈਆਂ ਉਹਨਾਂ ਨੇ ਜੋ ਕੀਤਾ ਸੀ, ਮੈਂ ਸਿਰਫ ਤਿੰਨ ਸੱਚਾਈਆਂ ਵੰਡਾਂਗਾ ਅੱਜ, ਤਿੰਨ ਸੱਤ ਵੰਡਾਂਗਾ ਕਿ ਉਹਨਾਂ ਨੇ ਕੀ ਕੀਤਾ ਹੋਵੇਗਾ ਜਿਨ੍ਹਾਂ ਗੱਲਾਂ ਨੂੰ ਸੁਣ ਕੇ ਲੋਕ ਕਿੱਧਰ ਨੂੰ ਮੁੜਿਆ ਏ? ਪ੍ਰਭੂ ਵੱਲ ਨੂੰ ਮੁੜਿਆ ਏ। ਅਤੇ ਲੋਕਾਂ ਨੇ ਪ੍ਰਭੂ ਯਿਸੂ ਮਸੀਹ ਉੱਤੇ ਕੀ ਕਰ ਲਿਆ? ਵਿਸ਼ਵਾਸ ਕਰ ਲਿਆ। ਲੋਕ ਫਿਰ ਗਏ। ਇਹਦਾ ਲਿਖਿਆ ਕੀ ਹੋ ਗਏ? ਫਿਰਦਾ ਦਾ ਮਤਲਬ ਬੁਰਾਈ ਤੋਂ ਪਲਟ ਕੇ ਸੱਚਾਈ ਵੱਲ ਨੂੰ ਮੁੜ ਗਏ, ਹਨੇਰੇ ਤੋਂ ਚਾਨਣ ਵੱਲ ਹੋ ਗਏ ਔਰ ਹਨੇਰੇ ਤੋਂ ਚਾਨਣ ਵੱਲ ਹੋ ਗਏ। ਔਰ ਅਸੀਂ ਪਰਮੇਸ਼ਰ ਦੇ ਵਚਨ 'ਚ ਦੇਖਦੇ, ਧਿਆਨ ਨਾਲ ਸੁਣੀਏ, ਬਹੁਤ ਹੀ ਪਿਆਰਾ ਵਚਨ ਹੈ। ਔਰ ਜਦੋਂ ਅਸੀਂ ਇਸ ਉੱਤੇ ਗੌਰ ਕਰਦੇ ਹਾਂ ਕਿ ਉਹਨਾਂ ਨੇ ਕੀ ਕੀਤਾ ਹੋਵੇਗਾ, ਉਹਦੇ ਵਿੱਚ ਅਸੀਂ ਕਿੰਨਿਆਂ ਸੱਚ ਨੂੰ ਦੇਖਣ ਲੱਗੇ ਹਾਂ? ਤਿੰਨ। ਆਈਏ ਪਹਿਲੀ ਗੱਲ ਤੇ ਗੌਰ ਕਰਦੇ ਹਾਂ। ਪਹਿਲਾ ਕੰਮ ਉਹਨਾਂ ਨੇ ਜੋ ਕੀਤਾ, ਉਹ ਪਰਮੇਸ਼ਰ ਦਾ ਵਚਨ 11 ਅਧਿਆਏ ਉਹਦਾ 20 ਵਚਨ ਦੇਖੀਏ ਪੜ੍ਹ ਕੇ। ਰਸੂਲਾਂ ਦੇ ਕਰਤੱਵ 11 ਦਾ 20 ਵਚਨ।
ਪਰ ਉਹਨਾਂ ਵਿੱਚੋਂ ਕਈ ਕੁਪਰਸ ਅਰ ਕੁਰੇਨੇ ਦੇ ਮਨੁੱਖ ਸਨ, ਜਿਨ੍ਹਾਂ ਅੰਤਾਕੀਆ ਵਿੱਚ ਆਣ ਕੇ ਪ੍ਰਭੂ ਯੀਸ਼ੂ ਦੀ ਖੁਸ਼ਖਬਰੀ ਸੁਣਾਉਂਦੇ ਹੋਏ ਯੂਨਾਨੀ ਨਾਲ ਵੀ ਗੱਲਾਂ ਕੀਤੀਆਂ।
ਦੇਖੋ, ਧਿਆਨ ਦਿਓ, ਇੱਧਰ ਧਿਆਨ ਦਿਓ, ਸਮਝ ਲੱਗ ਰਹੀ ਹੈ? ਜਰੂਸ਼ਲਮ ਦੇ ਵਿੱਚ ਜਦੋਂ ਵਿਸ਼ਵਾਸੀ ਲੋਕਾਂ ਨੂੰ ਸਤਾਇਆ ਗਿਆ, ਉਹਨਾਂ ਨੂੰ ਮਾਰਿਆ ਕੁੱਟਿਆ ਗਿਆ, ਉੱਥੋਂ ਕੁਝ ਲੋਕ ਦੌੜ ਕੇ ਭੱਜ ਕੇ ਕਿੱਥੇ ਆ ਗਏ? ਅੰਤਾਕੀਆ ਸ਼ਹਿਰ ਦੇ ਵਿੱਚ ਆ ਗਏ। ਜਦੋਂ ਅੰਤਾਕੀਆ ਸ਼ਹਿਰ ਦੇ ਵਿੱਚ ਆਏ, ਉਸ ਖੇਤਰ ਦੇ ਵਿੱਚ ਆਏ, ਉਸ ਇਲਾਕੇ ਦੇ ਵਿੱਚ ਆਏ, ਤਾਂ ਉਹ ਡਰ ਕੇ ਘਬਰਾ ਕੇ ਕਿਸੇ ਕਮਰੇ ਵਿੱਚ ਨਹੀਂ ਬੈਠੇ। ਉਹ ਡਰੇ ਨਹੀਂ। ਉਹ ਜਰੂਸ਼ਲਮ ਨੂੰ ਛੱਡ ਕੇ ਅੰਤਾਕੀਆ 'ਚ ਜਦੋਂ ਆਏ ਤੇ ਉਹਨਾਂ ਨੇ ਆਪਣੀ ਮਸੀਹੀ ਜ਼ਿੰਦਗੀ ਜੀਣੇ ਨੂੰ ਕੀ ਰੱਖਿਆ? ਜਾਰੀ ਰੱਖਿਆ। ਜਿਹੜਾ ਕੰਮ ਉਹਨਾਂ ਨੂੰ ਪ੍ਰਭੂ ਨੇ ਕਰਨ ਲਈ ਕਿਹਾ ਸੀ, ਉਹ ਕੰਮ ਕਰਨ ਦੇ ਵਿੱਚ ਉਹ ਲੱਗੇ ਰਹੇ। ਔਰ ਬਚਨ ਇਸ ਗੱਲ ਦੀ ਤੇ ਗਵਾਹੀ ਦਿੰਦਾ ਆ ਕਿ ਉਹਨਾਂ ਨੇ ਕੀ ਕੀਤਾ ਸੀ ਲੋਕਾਂ ਨੂੰ ਪ੍ਰਭੂ ਵੱਲ ਮੋੜਨ ਲਈ। ਔਰ ਲਿਖਿਆ ਇਸ ਜਗ੍ਹਾ ਦੇ ਉੱਤੇ ਲਿਖਿਆ, ਅੰਤਾਕੀਆ ਵਿੱਚ ਆਣ ਕੇ ਉਹਨਾਂ ਨੇ ਪ੍ਰਭੂ ਯਿਸੂ ਦੀ ਕੀ ਸੁਣਾਉਂਦੇ ਫਿਰਦੇ ਸੀ? ਖੁਸ਼ਖਬਰੀ। ਹਾਲੇਲੂਇਆ। ਉਹ ਕੀ ਕਰ ਰਹੇ ਸੀ ਲੋਕਾਂ ਨੂੰ ਪ੍ਰਭੂ ਦੇ ਨਾਲ ਮਿਲਾਉਣ ਦੇ ਲਈ? ਖੁਸ਼ਖਬਰੀ ਸੁਣਾ ਰਹੇ ਸੀ। ਜ਼ੋਰ ਨਾਲ ਬੋਲਿਓ, ਕੀ ਕਰ ਰਹੇ ਸੀਗੇ? ਹਾਂ, ਉਹ ਖੁਸ਼ਖਬਰੀ ਸੁਣਾਉਣ ਦਾ ਕੰਮ ਕਰ ਰਹੇ ਸੀ। ਤੁਹਾਨੂੰ ਪਤਾ ਖੁਸ਼ਖਬਰੀ ਕੀ ਹੈ? ਖੁਸ਼ਖਬਰੀ ਲੋਕਾਂ ਦੀਆਂ ਜ਼ਿੰਦਗੀਆਂ ਨੂੰ ਬਦਲਦੀ ਹੈ। ਹਾਲੇਲੂਇਆ। ਖੁਸ਼ਖਬਰੀ ਕੀ ਹੈ? ਖੁਸ਼ਖਬਰੀ ਹੈ ਪ੍ਰਭੂ ਯਿਸੂ ਮਸੀਹ ਦੇ ਬਾਰੇ ਠੀਕ ਠੀਕ ਲੋਕਾਂ ਨੂੰ ਜਾਣਕਾਰੀ ਦੇਣਾ। ਖੁਸ਼ਖਬਰੀ ਕੀ ਹੈ?
ਯਿਸੂ ਮਸੀਹ ਦੇ ਬਾਰੇ ਠੀਕ ਠੀਕ ਲੋਕਾਂ ਨੂੰ ਕੀ ਦੇਣੀ ਆ? ਹਾਂ, ਖੁਸ਼ਖਬਰੀ ਬਾਰੇ ਬਹੁਤ ਕੁਝ ਵਿਚਾਰ ਹੈ, ਪਰ ਮੈਂ ਤੁਹਾਨੂੰ ਇਸ ਤਰ੍ਹਾਂ ਸਮਝਾਉਂਦਾ ਕਿ ਖੁਸ਼ਖਬਰੀ ਜਿਹੜੀ ਸ਼ਾਰਟ ਵਿੱਚ ਜੇ ਇਸ ਨੂੰ ਸਮਝੀਏ ਤੇ ਇਹਦਾ ਮਤਲਬ ਇਹ ਹੈ ਕਿ ਯਿਸੂ ਮਸੀਹ ਦਾ ਜੀਵਨ, ਉਹਦਾ ਜੰਮਣਾ ਅਤੇ ਉਹਦਾ ਪਾਪੀਆਂ ਦੇ ਲਈ ਮਰਨਾ ਤੇ ਉਹਦਾ ਮੁਰਦਿਆਂ ਵਿੱਚੋਂ ਜੀ ਉੱਠਣਾ ਅਤੇ ਪਰਮੇਸ਼ਰ ਦੀ ਉਹ ਯੋਜਨਾ ਮਨੁੱਖ ਨੂੰ ਪਾਪਾਂ ਤੋਂ ਬਚਾਉਣ ਲਈ, ਉਹ ਕਿਹਦੇ ਵਿੱਚ ਸ਼ਾਮਲ ਹੈ? ਖੁਸ਼ਖਬਰੀ ਦੇ ਵਿੱਚ। ਔਰ ਲੋਕਾਂ ਦੇ ਅੱਗੇ ਪੇਸ਼ ਕਰਨਾ ਕਿ ਯਿਸੂ ਕੌਣ ਸੀ, ਉਸਨੇ ਕੀ ਕੀਤਾ, ਉਹ ਕਿਉਂ ਮਰਿਆ ਅਤੇ ਕਿਉਂ ਮੁਰਦਿਆਂ ਵਿੱਚੋਂ ਜੀ ਉੱਠਿਆ ਤੇ ਉਹਦੇ ਉੱਤੇ ਵਿਸ਼ਵਾਸ ਕਰਨ ਨਾਲ ਅੱਜ ਸਾਨੂੰ ਮਿਲਦਾ ਕੀ ਹੈ। ਇਹ ਬਰਨਾਬਾਸ ਅਤੇ ਕੁਪਰੁਸ ਦੇ ਵਿਸ਼ਵਾਸੀ ਅਤੇ ਕੁਰੇਨੇ ਦੇ ਵਿਸ਼ਵਾਸੀਆਂ ਨੇ ਜਾ ਕੇ ਅੰਤਾਕੀਆ 'ਚ ਕੰਮ ਕੀਤਾ। ਲੋਕਾਂ ਨੇ ਖੁਸ਼ਖਬਰੀ ਸੁਣੀ ਔਰ ਯਿਸੂ ਮਸੀਹ ਦੇ ਬਾਰੇ ਜਾਣਿਆ। ਜਦੋਂ ਉਹਨਾਂ ਨੂੰ ਸੱਚ ਦੱਸਿਆ ਗਿਆ ਤਦ ਉਹਨਾਂ ਨੇ ਯਿਸੂ ਮਸੀਹ ਉੱਤੇ ਵਿਸ਼ਵਾਸ ਕਰਨ ਦਾ ਕੀ ਲੈ ਲਿਆ? ਤਦ ਉਹ ਯਿਸੂ ਦੇ ਨਾਲ ਕੀ ਕੀਤੇ? ਮਿਲਾਏ ਗਏ। Hallelujah, hallelujah. ਹਾਂ, ਪਰਮੇਸ਼ਰ ਦਾ ਵਚਨ ਇੱਥੇ ਦੱਸਦਾ ਹੈ ਖੁਸ਼ਖਬਰੀ ਲੋਕਾਂ ਦੀ ਜ਼ਿੰਦਗੀ ਬਦਲੀ ਹੈ ਔਰ ਖੁਸ਼ਖਬਰੀ ਦੇ ਦੁਆਰਾ ਲੋਕਾਂ ਦੇ ਜੀਵਨ 'ਚ ਬਦਲਾਅ ਆਉਂਦਾ ਆ। ਔਰ ਖੁਸ਼ਖਬਰੀ ਵਿੱਚ ਉਹਨਾਂ ਨੇ ਪ੍ਰਭੂ ਯਿਸੂ ਮਸੀਹ ਦੇ ਜੀਵਨ ਨੂੰ ਲੋਕਾਂ ਦੇ ਵਿੱਚ ਕੀ ਕੀਤਾ? ਪੇਸ਼ ਕੀਤਾ। ਹਾਲੇਲੂਇਆ। ਜੇਕਰ ਲੋਕਾਂ ਨੂੰ ਪਰਮੇਸ਼ਰ ਦਾ ਵਚਨ ਕਹਿੰਦਾ ਖੁਸ਼ਖਬਰੀ ਨਾ ਸੁਣਾਈ ਜਾਏ ਤਾਂ ਉਹ ਕਿਵੇਂ ਵਿਸ਼ਵਾਸ ਕਰਨਗੇ? ਜੇਕਰ ਕਿਸੇ ਨੂੰ ਖੁਸ਼ਖਬਰੀ ਨਾ ਸੁਣਾਈ ਜਾਏ, ਖੁਸ਼ਖਬਰੀ ਦੇ ਬਾਰੇ ਜੇ ਹੋਰ ਸ਼ਾਰਟ ਵਿੱਚ ਅਸੀਂ ਦੇਖੀਏ, ਜੇਕਰ ਅਸੀਂ ਪ੍ਰਭੂ ਦੀ ਗਵਾਹੀ ਨਾ ਦਈਏ, ਪਰਮੇਸ਼ਰ ਦਾ ਵਚਨ ਉਹਨਾਂ ਨੂੰ ਨਾ ਸੁਣਾਈਏ, ਤਾਂ ਲੋਕ ਕਿਵੇਂ ਵਿਸ਼ਵਾਸ ਕਰਨਗੇ? ਉਹਨਾਂ ਨੂੰ ਪਤਾ ਸੀ ਕਿ ਖੁਸ਼ਖਬਰੀ ਕੀ ਕਰਦੀ ਹੈ। ਹਾਲੇਲੂਇਆ। ਰੋਮੀਆਂ ਦੀ ਪੱਤਰੀ 1 ਅਧਿਆਇ ਉਹਦੇ 15 ਤੋਂ 16 ਵਚਨ ਦੇ ਵਿੱਚ ਪੌਲਸ ਕਹਿੰਦਾ ਆ, ਮੈਂ ਖੁਸ਼ਖਬਰੀ ਸੁਣਾਉਣ ਤੋਂ ਨਹੀਂ ਸ਼ਰਮਾਉਂਦਾ, ਕਿਉਂਕਿ ਖੁਸ਼ਖਬਰੀ ਯਿਸੂ ਮਸੀਹ ਦੀ ਅੰਜੀਲ, ਯਿਸੂ ਮਸੀਹ ਦਾ ਜੀਵਨ ਲੋਕਾਂ ਨੂੰ ਬਦਲਦਾ ਆ। ਹਾਲੇਲੂਇਆ। ਹਾਂਜੀ, ਪੜ੍ਹੀਏ 16 ਵਚਨ।
ਜੋ ਮੈਂ ਵੀ ਤੁਹਾਨੂੰ ਜਿਹੜੇ ਰੋਮ ਵਿੱਚ ਹੋ ਵਾਹ ਲੱਗਦਿਆਂ ਖੁਸ਼ਖਬਰੀ ਸੁਣਾਉਣ ਨੂੰ ਲੱਕ ਬੱਧਾ ਹੈ।
ਕਹਿੰਦਾ ਮੈਂ ਵੀ ਤੁਹਾਨੂੰ ਜੋ ਰੋਮ ਵਿੱਚ ਬਾਂਹ ਲੱਗਦਿਆਂ ਖੁਸ਼ਖਬਰੀ ਸੁਣਾਉਣ ਨੂੰ ਲੱਕ ਬੰਨਿਆ ਆ।
ਮੈਂ ਤਾਂ ਅੰਜੀਲ ਤੋਂ ਸ਼ਰਮਾਉਂਦਾ ਨਹੀਂ,
ਮੈਂ ਯਿਸੂ ਮਸੀਹ ਦੀ ਖੁਸ਼ਖਬਰੀ ਦੱਸਣ ਤੋਂ, ਅੰਜੀਲ ਦੱਸਣ ਤੋਂ ਨਹੀਂ ਸ਼ਰਮਾਉਂਦਾ,
ਇਸ ਲਈ ਜੋ ਹਰੇਕ ਨਿਹਚਾਵਾਨ ਦੀ ਮੁਕਤੀ ਦੇ ਲਈ ਪਰਮੇਸ਼ਰ ਦੀ ਸ਼ਕਤੀ ਹੈ।
ਕਿਉਂਕਿ ਜਿਹੜਾ ਵੀ ਖੁਸ਼ਖਬਰੀ ਸੁਣੇਗਾ ਅਤੇ ਯਿਸੂ ਮਸੀਹ ਉੱਤੇ ਨਿਹਚਾ ਕਰੇਗਾ, ਉਹਦੀ ਜ਼ਿੰਦਗੀ ਬਦਲ ਜਾਵੇਗੀ। ਕੀ ਲਿਖਿਆ ਆ? ਕਿਉਂਕਿ ਖੁਸ਼ਖਬਰੀ ਦੇ ਵਿੱਚ ਪਰਮੇਸ਼ਰ ਦੀ ਸਮਰੱਥ ਹੈ। ਖੁਸ਼ਖਬਰੀ ਲੋਕਾਂ ਦੇ ਜੀਵਨਾਂ ਨੂੰ ਬਦਲ ਦਿੰਦੀ ਹੈ। ਔਰ ਰੋਮੀਆਂ ਦੀ ਪੱਤਰੀ 10 ਅਧਿਆਇ ਉਹਦੇ 13 ਤੋਂ 15 ਵਚਨ ਦੇ ਵਿੱਚ ਲਿਖਿਆ, ਜੇਕਰ ਪ੍ਰਚਾਰਕ ਘੱਲੇ ਨਾ ਜਾਣ ਤਾਂ ਲੋਕ ਕਿਵੇਂ ਮਸੀਹ ਬਾਰੇ ਜਾਣਨਗੇ?
ਪਰਮੇਸ਼ਰ ਦਾ ਵਚਨ ਕਹਿੰਦਾ ਹਰੇਕ ਜਿਹੜਾ ਪ੍ਰਭੂ ਦਾ ਨਾਮ ਲੈਂਦਾ ਉਹ ਬਚਾਇਆ। ਹਾਂਜੀ, ਧਿਆਨ ਦਿਓ, ਆਪਣੇ ਨਾਲ ਦੇ ਸਾਥੀ ਨੂੰ ਠਾਲ ਕੇ ਰੱਖਣਾ ਆ। ਹਾਂਜੀ, ਗੌਰ ਕਰੋ ਇੱਧਰ। ਹਾਂਜੀ, ਕਹਿੰਦਾ ਜਿਹੜਾ ਪ੍ਰਭੂ ਦਾ ਨਾਮ ਲੈਂਦਾ ਉਹ ਬਚਾਇਆ। ਭੈਣ, ਜਿਹੜਾ ਪ੍ਰਭੂ ਦਾ ਨਾਮ ਲੈਂਦਾ ਉਹ ਕਹਿੰਦਾ ਜੇ ਉਹਨੂੰ ਪ੍ਰਭੂ ਬਾਰੇ ਦੱਸਿਆ ਹੀ ਨਹੀਂ, ਉਹਨੂੰ ਪਤਾ ਹੀ ਨਹੀਂ, ਤੇ ਉਹ ਪ੍ਰਭੂ ਦਾ ਨਾਮ ਕਿਵੇਂ ਲਏਗਾ? ਔਰ ਇਸ ਜਗ੍ਹਾ ਦੇ ਉੱਤੇ ਲਿਖਿਆ ਪਰਮੇਸ਼ਰ ਦੇ ਵਚਨ ਦੇ ਵਿੱਚ, ਕਿਉਂ ਜੋ ਹਰੇਕ ਜਿਹੜਾ ਪ੍ਰਭੂ ਦਾ ਨਾਮ ਲੈਂਦਾ ਉਹ ਬਚਾਇਆ ਜਾਏਗਾ, ਪਰ ਜਿਹਦੇ ਉੱਤੇ ਉਹਨੇ ਨਿਹਚਾ ਨਹੀਂ ਕੀਤੀ ਉਹ ਉਸ ਦਾ ਨਾਮ ਕਿੱਦਾਂ ਲੈ ਸਕਦਾ ਹੈ? ਔਰ ਅੱਗੇ ਪਰਮੇਸ਼ਰ ਦੇ ਵਚਨ ਦੇ ਵਿੱਚ ਲਿਖਿਆ ਆ ਔਰ ਕਹਿੰਦਾ ਜਿਹਦੀ ਖਬਰ ਉਹਨਾਂ ਨੇ ਸੁਣੀ ਨਹੀਂ ਤੇ ਉਹ ਨਿਹਚਾ ਉਹਦੇ ਉੱਤੇ ਕਿਵੇਂ ਕਰਨਗੇ? ਔਰ ਜੇਕਰ ਪ੍ਰਚਾਰਕ ਘੱਲੇ ਨਾ ਜਾਣ ਤਾਂ ਉਹ ਕਿਵੇਂ ਸੁਣਨਗੇ? ਹਾਲੇਲੂਇਆ। ਅੱਗੇ ਦੇਖੀਏ ਵਚਨ ਦੇ ਵਿੱਚ ਕੀ ਲਿਖਿਆ, 15 ਦੇ ਵਿੱਚ ਕਹਿੰਦਾ ਜੇ ਘੱਲੇ ਨਾ ਜਾਣ ਤਾਂ ਕੁੱਕਰ ਪ੍ਰਚਾਰਕ ਹਨ, ਜਿਵੇਂ ਲਿਖਿਆ ਹੋਇਆ ਪਈ ਜਿਹੜੇ ਚੰਗੀਆਂ ਗੱਲਾਂ ਦੀ ਖੁਸ਼ਖਬਰੀ ਸੁਣਾਉਂਦੇ ਹਨ ਉਹਨਾਂ ਦੇ ਚਰਨ ਕਹੇ ਸੁੰਦਰ ਹਨ। ਤੁਹਾਡੇ ਚਰਨ, ਅਸੀਂ ਪਿਛਲੇ ਦਿਨਾਂ 'ਚ ਦੇਖਿਆ ਸੀ ਸਾਡਿਆਂ ਪੈਰਾਂ ਵਿੱਚ ਪ੍ਰਭੂ ਦੇ ਵਚਨ ਦੇ ਵਿੱਚ ਲਿਖਿਆ ਖੁਸ਼ਖਬਰੀ ਅਤੇ ਮੇਲ ਮਿਲਾਪ ਦੀ ਕੀ ਪਾਈ ਗਈ ਹੈ? ਜੁੱਤੀ ਪਾਈ ਗਈ ਹੈ। ਮੇਲ ਮਿਲਾਪ ਦੀ ਜੁੱਤੀ ਪਹਿਨ ਕੇ ਆਪਾਂ ਲੋਕਾਂ ਨੂੰ ਕੀ ਸੁਣਾ ਰਹੇ ਹਾਂ? ਖੁਸ਼ਖਬਰੀ ਸੁਣਾ ਰਹੇ ਹਾਂ। ਹਾਲੇਲੂਇਆ। ਪ੍ਰਭੂ ਯਿਸੂ ਮਸੀਹ ਦੇ ਦਿੱਤੇ ਹੋਏ ਕੰਮ ਨੂੰ ਸਾਡੇ ਲਈ ਕਰਨਾ ਜ਼ਰੂਰੀ, ਜੋ ਅੰਤਾਕੀਆ ਦੇ ਵਿੱਚ ਬਰਨਾਬਾਸ ਕੁਰੇਨੇ ਦੇ ਵਿਸ਼ਵਾਸੀਆਂ ਨੇ, ਕਪਰੁਸ ਦੇ ਵਿਸ਼ਵਾਸੀਆਂ ਨੇ ਕੀਤਾ ਅਤੇ ਲੋਕਾਂ ਨੂੰ ਪ੍ਰਭੂ ਦੇ ਨਾਲ ਮਿਲਾਉਣ ਦਾ ਕੀ ਕਰ ਰਿਹਾ ਸੀ? ਕੰਮ ਕਰ ਰਿਹਾ। ਕੋਈ ਮਨੁੱਖ ਜਿਹੜਾ ਆ ਉਹ ਪ੍ਰਭੂ ਦੇ ਨਾਲ ਕਿਸੇ ਨੂੰ ਨਹੀਂ ਮਿਲਾ ਸਕਦਾ, ਪਰ ਪਰਮੇਸ਼ਰ ਤੁਹਾਨੂੰ ਅਤੇ ਮੈਨੂੰ ਇਸ ਕੰਮ ਦੇ ਲਈ ਕੀ ਕਰਦਾ ਆ? ਇਸਤੇਮਾਲ ਕਰਦਾ ਆ। ਅਸੀਂ ਪ੍ਰਭੂ ਨਾਲ ਮਿਲਾ ਨਹੀਂ ਸਕਦੇ ਕਿਸੇ ਨੂੰ, ਪਰ ਜਿਹੜੀ ਕੰਮ ਕਾਨੂੰ ਸਾਨੂੰ ਦਿੱਤਾ ਜੇ ਉਹ ਕਰੀਏ ਤਾਂ ਲੋਕ ਪ੍ਰਭੂ ਨਾਲ ਮਿਲ ਸਕਦੇ ਆ। ਹਾਲੇਲੂਇਆ। ਔਰ ਅਸੀਂ ਇਸ ਜਗ੍ਹਾ ਦੇ ਉੱਤੇ ਪਰਮੇਸ਼ਰ ਦੇ ਵਚਨ 'ਚ ਪੜ੍ਹਿਆ ਕਿ ਜੇਕਰ ਪ੍ਰਚਾਰਕ ਘੱਲੇ ਨਾ ਜਾਣ ਤਾਂ ਲੋਕ ਮਸੀਹ ਬਾਰੇ ਕਿਵੇਂ ਜਾਣਨਗੇ? ਔਰ ਜੇਕਰ ਤੁਸੀਂ ਆਪਣੇ ਆਂਢ ਗੁਆਂਢ, ਮੁਹੱਲੇ, ਮਿੱਤਰ, ਸੱਜਣ, ਦੋਸਤ, ਕਿਸੇ ਭੈਣ ਭਰਾ ਨੂੰ, ਰਿਸ਼ਤੇਦਾਰ ਨੂੰ ਜਿਹੜਾ ਪਾਪ ਦੇ ਵਿੱਚ ਪਿਆ ਹੋਇਆ ਹੈ, ਜਿਹੜਾ ਹਨੇਰੇ ਦੇ ਵਿੱਚ ਜ਼ਿੰਦਗੀ ਜੀ ਰਿਹਾ ਆ, ਜਿਨ੍ਹਾਂ ਦੇ ਪਰਿਵਾਰ ਦੇ ਵਿੱਚ ਸ਼ਾਂਤੀ ਨਹੀਂ, ਆਨੰਦ ਨਹੀਂ, ਉਹ ਦੁੱਖ ਦੇ ਵਿੱਚ ਹੈ, ਪਰੇਸ਼ਾਨੀ ਦੇ ਵਿੱਚ ਹੈ, ਜੇਕਰ ਅਸੀਂ ਉਹਦੇ ਕੋਲ ਮਸੀਹ ਦੀ ਖੁਸ਼ੀ ਦੀ ਖਬਰ ਲੈ ਕੇ ਨਹੀਂ ਜਾਂਦੇ, ਛੁਟਕਾਰੇ ਦੀ ਖਬਰ ਲੈ ਕੇ ਨਹੀਂ ਜਾਂਦੇ, ਮੁਕਤੀ ਦਾਤੇ ਦੀ ਖਬਰ ਲੈ ਕੇ ਨਹੀਂ ਜਾਂਦੇ, ਤਾਂ ਕਿੱਦਾਂ ਯਿਸੂ ਮਸੀਹ ਉੱਤੇ ਵਿਸ਼ਵਾਸ ਕਰਨਗੇ? ਹਾਲੇਲੂਇਆ। ਔਰ ਪਰਮੇਸ਼ਰ ਦਾ ਵਚਨ ਇੱਥੇ ਲਿਖਦਾ ਆ, ਜੋ ਖੁਸ਼ਖਬਰੀ ਨੂੰ ਨਹੀਂ ਸੁਣਦੇ ਤਾਂ ਉਹ ਕਿਵੇਂ ਵਿਸ਼ਵਾਸ ਕਰਨਗੇ? ਔਰ ਵਚਨ ਅੱਗੇ ਲਿਖਿਆ ਆ, ਉਹਨਾਂ ਨੇ ਖੁਸ਼ਖਬਰੀ ਨੂੰ ਵੰਡਿਆ ਅਤੇ ਲੋਕਾਂ ਨੇ ਸੁਣਿਆ ਅਤੇ ਫਿਰ ਉਹਦਾ ਨਤੀਜਾ ਕੀ ਨਿਕਲਿਆ? ਉਹਨਾਂ ਨੇ ਖੁਸ਼ਖਬਰੀ ਨੂੰ ਲੋਕਾਂ ਨਾਲ ਵੰਡਿਆ, ਲੋਕਾਂ ਨੇ ਸੁਣਿਆ ਅਤੇ ਉਹਦਾ ਨਤੀਜਾ ਕੀ ਨਿਕਲਿਆ? ਉਹ ਬੁਰਾਈ ਤੋਂ ਹਟ ਕੇ ਸੱਚਾਈ ਵੱਲ ਨੂੰ ਮੁੜ ਗਏ। ਉਹਨਾਂ ਨੇ ਜਿਉਂਦੇ ਪਰਮੇਸ਼ਰ ਤੇ ਕੀ ਕਰ ਲਿਆ? ਜੇ ਮੈਨੂੰ ਦੱਸਿਆ ਨਾ ਜਾਂਦਾ ਤੇ ਅੱਜ ਮੈਂ ਇੱਥੇ ਨਾ ਹੁੰਦਾ। ਜੇ ਮੈਨੂੰ ਸੁਣਾਈ ਨਾ ਜਾਂਦੀ ਖਬਰ ਯਿਸੂ ਦੀ ਤੇ ਅੱਜ ਮੈਂ ਨਾ ਬਚਦਾ, ਅੱਜ ਮੈਂ ਨਾ ਬਚਦਾ ਤੇ ਮੇਰੀ ਜ਼ਿੰਦਗੀ ਨਾ ਬਦਲਦੀ।
ਇੱਥੇ ਪੜ੍ਹੇ ਲਿਖੇ ਵਿਦਵਾਨ ਜਾਂ ਕਿਸੇ ਇੱਥੇ ਬਹੁਤ PhD ਵਗੈਰਾ ਕੀਤੇ ਹੋਏ ਅਜਿਹੇ ਵਿਅਕਤੀ ਦੀ ਲੋੜ ਨਹੀਂ ਜਿਹੜਾ ਖੁਸ਼ਖਬਰੀ ਸੁਣਾਵੇ। ਖੁਸ਼ਖਬਰੀ ਹਰ ਉਹ ਵਿਸ਼ਵਾਸੀ ਸੁਣਾ ਸਕਦਾ ਜਿਹੜਾ ਯਿਸੂ ਮਸੀਹ ਤੇ ਕੀ ਕਰਦਾ ਆ। ਔਰ ਖੁਸ਼ਖਬਰੀ ਹੈ ਕੀ? ਇਹ ਸਧਾਰਨ ਸ਼ਬਦਾਂ 'ਚ ਆਪਾਂ ਦੇਖਿਆ, ਯਿਸੂ ਮਸੀਹ ਦੀ ਜੀਵਨੀ ਨੂੰ ਉਹਨਾਂ ਦੇ ਨਾਲ ਵੰਡਣਾ। ਉਹ ਕਿੱਦਾਂ? ਸਾਡੀ ਖੁਦ ਦੀ ਜ਼ਿੰਦਗੀ ਦੇ ਦੁਆਰਾ। ਹਾਲੇਲੂਇਆ, ਹਾਲੇਲੂਇਆ। ਕਈ ਵਾਰ ਅਸੀਂ ਲੋਕਾਂ ਨਾਲ ਖੁਸ਼ਖਬਰੀ ਤਾਂ ਵੰਡਦੇ ਹਾਂ, ਪਰ ਅਸੀਂ ਖੁਦ ਖੁਸ਼ਖਬਰੀ ਵਾਲਾ ਕੰਮ, ਉਹ ਕਹਿੰਦੇ ਤੂੰ ਖੁਦ ਤਾਂ ਬਦਲਿਆ ਨਹੀਂ ਬਈ, ਤੇਰੀ ਜ਼ਿੰਦਗੀ 'ਚ ਤਾਂ ਕੋਈ ਬਦਲਾਵ ਨਹੀਂ ਹੈਗਾ, ਤੇਰੇ ਕੰਮਾਂ 'ਚ ਕੋਈ ਬਦਲਾਵ ਨਹੀਂ ਹੈਗਾ। ਔਰ ਫਿਰ ਲੋਕ ਪ੍ਰਭੂ ਉੱਤੇ ਵਿਸ਼ਵਾਸ ਨਹੀਂ ਕਰਨਗੇ। ਔਰ ਅਸੀਂ ਖੁਸ਼ਖਬਰੀ ਕਿਉਂ ਨਹੀਂ ਸੁਣਾਉਂਦੇ? ਅਸੀਂ ਦੂਜਿਆਂ ਤੱਕ ਖੁਸ਼ਖਬਰੀ ਲੈ ਕੇ ਕਿਉਂ ਨਹੀਂ ਜਾਂਦੇ? ਅਸੀਂ ਦੂਜਿਆਂ ਨੂੰ ਵਚਨ ਦੱਸਣ ਲਈ ਕਿਉਂ ਤਿਆਰ ਨਹੀਂ ਹੁੰਦੇ ਜਲਦੀ? ਬਹੁਤ ਸਾਰੇ ਵਿਸ਼ਵਾਸੀ ਆ ਜਿਹੜੇ ਦਿਨ ਰਾਤ ਪ੍ਰਭੂ ਦੇ ਕੰਮ ਦੇ ਲਈ ਲੱਗੇ ਹੋਏ ਆ, ਅਤੇ ਬਹੁਤ ਘੱਟ ਆ ਉਹ ਲੋਕ ਜਿਹੜੇ ਪ੍ਰਭੂ ਦੇ ਕੰਮ ਲਈ ਲੱਗੇ ਹੋਏ ਆ। ਔਰ ਇੱਕ ਵੱਡੀ ਭੀੜ ਹੈ ਜਿਹੜੀ Church ਤਾਂ ਆਉਂਦੀ ਹੈ, ਇੱਕ ਵੱਡੀ ਭੀੜ ਹੈ ਜਿਹੜੀ ਵਚਨ ਤਾਂ ਸੁਣਦੀ ਹੈ, ਪਰ ਉਹ ਦੂਜਿਆਂ ਨਾਲ ਪਰਮੇਸ਼ਰ ਦੇ ਵਚਨ ਨੂੰ ਕਦੇ ਵੀ ਸਾਂਝਾ। ਇੱਕ ਵੱਡੀ ਭੀੜ ਹੈ ਜਿਹੜੀ ਕਦੇ ਵੀ ਦੂਜਿਆਂ ਨਾਲ ਖੁਸ਼ਖਬਰੀ ਸਾਂਝੀ ਕਿਉਂ? ਉਹਦਾ ਕਾਰਨ, ਕਿਤੇ ਤੁਸੀਂ ਉਸ ਭੀੜ ਦਾ ਹਿੱਸਾ ਤਾਂ ਨਹੀਂ? ਕਿਤੇ ਤੁਸੀਂ ਉਸ ਭੀੜ ਦੇ ਵਿੱਚ ਪਾਏ ਤਾਂ ਨਹੀਂ ਜਾਂਦੇ? ਕਿਤੇ ਤੁਸੀਂ ਉਸ ਭੀੜ ਦੇ ਮੈਂਬਰ ਤਾਂ ਨਹੀਂ ਜਿਹਦੇ ਵਿੱਚ ਤੁਸੀਂ ਵੀ ਦੂਜਿਆਂ ਨਾਲ ਪਰਮੇਸ਼ਰ ਦੀ ਖੁਸ਼ਖਬਰੀ ਨਹੀਂ ਵੰਡਦੇ? ਇੱਕ ਸੱਚਾ ਵਿਸ਼ਵਾਸੀ ਉਹ ਹੈ ਜਿਹੜਾ ਪ੍ਰਤੀ ਦਿਨ ਕਿਸੇ ਨਾ ਕਿਸੇ ਨੂੰ ਯਿਸੂ ਮਸੀਹ ਦੇ ਬਾਰੇ ਦੱਸਦਾ ਆ, ਔਰ ਜੇ ਉਹ ਨਹੀਂ ਦੱਸਦਾ ਤਾਂ ਠੀਕ ਉਹ ਵੀ ਉਸੇ ਭੀੜ ਦਾ ਕੀ ਹੈ? ਹਿੱਸਾ ਆ, ਜਿਹੜਾ ਯਿਸੂ ਮਸੀਹ ਦੀ ਖੁਸ਼ਖਬਰੀ ਨੂੰ ਨਹੀਂ ਸੁਣਦਾ। ਪੌਲਸ ਕਹਿੰਦਾ, ਅਫਸੋਸ ਮੇਰੇ ਉੱਤੇ ਜੇਕਰ ਮੈਂ ਯਿਸੂ ਮਸੀਹ ਦੀ ਗਵਾਹੀ ਨੂੰ ਨਾ ਦਿਆਂ। ਇਹ ਉਹ ਕੌਣ ਹੈ ਜਿਹਦੇ ਅੰਦਰ ਨਾਸ਼ ਹੋ ਰਹੀਆਂ ਰੂਹਾਂ ਦੇ ਪ੍ਰਤੀ ਕੋਈ ਬੋਝ ਨਹੀਂ ਹੈਗਾ? ਇਹ ਉਹ ਵਿਸ਼ਵਾਸੀ ਹੈ ਜਿਹੜਾ ਨਾਸ਼ ਹੋ ਰਹੀਆਂ ਰੂਹਾਂ ਦੇ ਪ੍ਰਤੀ ਕੋਈ ਵੀ ਹਮਦਰਦੀ ਬੋਝ ਨਹੀਂ ਰੱਖਦਾ ਆ। ਉਹ ਖੁਸ਼ਖਬਰੀ ਨਹੀਂ ਸੁਣਾਏਗਾ। ਬਸ ਉਹ ਇੱਥੇ ਤੱਕ ਸਹਿਮਤ ਹੋ ਗਿਆ, ਠੀਕ ਹੈ, ਮੈਂ Church ਜਾਂਦਾ ਆ, ਵਰਸ਼ਿਪ ਕਰਦਾ ਆ, ਮੇਰੇ ਬੱਚੇ ਜਾਂਦੇ ਆ, ਮੈਂ ਜਾਂਦਾ, ਬਸ ਗੱਲ ਖਤਮ ਜੀ। ਇਹ ਮਸੀਹੀ ਜ਼ਿੰਦਗੀ ਦਾ ਏਮ ਨਹੀਂ ਹੈ। ਪ੍ਰਭੂ ਯਿਸੂ ਮਸੀਹ ਨੇ ਆਖਿਆ, ਜਾਓ, ਜਾ ਕੇ ਸਰਬੱਤ ਸ੍ਰਿਸ਼ਟ ਦੇ ਸਾਹਮਣੇ ਮੇਰੀ ਖੁਸ਼ਖਬਰੀ ਦਾ ਕੀ ਕਰੋ? ਪ੍ਰਚਾਰ ਕਰੋ। ਇਹ ਹੈ ਆਗਿਆ। ਇਹ ਕੀ ਹੈ? ਆਗਿਆ ਆ। ਔਰ ਪ੍ਰਭੂ ਕਹਿੰਦੇ ਉਹਨਾਂ ਨੂੰ ਦੱਸੋ ਜਾ ਕੇ। ਤੁਹਾਨੂੰ ਪਤਾ, ਜਦੋਂ ਗਰਸੇਨੀਆਂ ਦੇ ਇੱਕ ਭੂਤ ਨਾਲ ਚਿੰਬੜੇ ਹੋਏ ਵਿਅਕਤੀ ਨੂੰ ਯਿਸੂ ਨੇ ਚੰਗਾ ਕੀਤਾ, ਉਹਨੇ ਆਖਿਆ, ਪ੍ਰਭੂ ਜੀ, ਮੈਂ ਤੁਹਾਡੇ ਪਿੱਛੇ ਆਉਣਾ ਚਾਹੁੰਦਾ। ਪ੍ਰਭੂ ਯਿਸੂ ਨੇ ਆਖਿਆ, ਨਹੀਂ, ਜਾ ਪਿੰਡ ਵਿੱਚ ਜਾ ਕੇ ਲੋਕਾਂ ਨੂੰ ਦੱਸ ਪ੍ਰਭੂ ਨੇ ਤੇਰੇ ਲਈ ਕੀ ਕੀ।
ਤੁਸੀਂ ਜਾ ਕੇ ਦੱਸੋ ਵੀ ਪ੍ਰਭੂ ਨੇ ਤੁਹਾਡੇ ਲਈ ਕੀ ਕੀਤਾ। ਜੇ ਤੁਸੀਂ ਨਹੀਂ ਦੱਸਦੇ ਤਾਂ ਠੀਕ ਆ, ਆਪਾਂ ਉਸੇ ਭੀੜ ਦਾ ਹਿੱਸਾ ਆ ਜਿਹੜੀ ਪ੍ਰਭੂ ਦੇ ਬਾਰੇ ਲੋਕਾਂ ਨੂੰ ਨਹੀਂ ਦੱਸਦੀ। ਅਸੀਂ ਉਹ ਵਿਸ਼ਵਾਸੀਆਂ ਦੀ ਗਿਣਤੀ ਵਿੱਚ ਆਵਾਂਗੇ ਜਿਹੜੇ ਨਾਮ ਦੇ ਤਾਂ ਵਿਸ਼ਵਾਸੀ ਹੈ, ਪਰ ਉਹ ਆਪਣੇ ਜੀਵਨ ਦੁਆਰਾ ਕਦੇ ਵੀ ਦੂਜਿਆਂ ਨੂੰ ਪ੍ਰਭੂ ਦੇ ਬਾਰੇ ਨਹੀਂ ਦੱਸਦੇ। ਮੇਰੇ ਪਿਆਰੇ ਭੈਣੋ ਤੇ ਭਰਾਵੋ, ਵਚਨ ਕਹਿੰਦਾ ਜੇ ਸੁਣਾਇਆ ਨਾ ਜਾਵੇ ਤਾਂ ਕੌਣ ਸੁਣੇਗਾ? ਜੇ ਕੋਈ ਸੁਣੇਗਾ ਨਹੀਂ ਤਾਂ ਵਿਸ਼ਵਾਸ ਕੌਣ ਕਰੇਗਾ?